ਗੁਰੂ ਹਰ ਸਹਾਇ ਕਸਬੇ ਅਧੀਨ ਪੈਂਦੇ ਪਿੰਡ ਤਰਿੰਡਾ ਦੇ ਮੌਜੂਦਾ ਨੇ ਜੋ ਖੌਫਨਾਕ ਕਦਮ ਚੁੱਕਿਆ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਇਸ ਦੇ ਉੱਤੇ ਸਖਤ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਕਿਵੇਂ ਸਰਪੰਚੀ ਨੇ ਉਹਨਾਂ ਦੇ ਪੁੱਤ ਦੀ ਜ਼ਾਂ ਚਾਂ ਲੈ ਲਈ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ ਮੈਨੂੰ ਆਸੇਲਾ ਮਿਲਿਆ ਉਹ ਤੁਮਾਂ ਜਦੋਂ ਤੁਸੀਂ ਸਾਡੇ ਪਿੰਡ ਦੇ ਵਿੱਚ ਵੇਖ ਲੋ ਕੀ ਬਣਿਆ ਛੱਪੜ ਦਾ ਪਾਣੀ ਸਾਡੇ ਗੁਰਦੁਆਰੇ 'ਚ ਜਾਂਦਾ ਪਿਆ ਏ ਜੇ ਸਾਡੇ ਪਿੰਡ 'ਚ ਫਲੈਂਟ ਲੱਗੀ ਏ ਸਾਨੂੰ ਉਹ ਵੀ ਦੱਸਣ ਜਿਹੜਾ ਕੋਈ ਸਾਡੇ ਬੱਚਿਆਂ ਵਾਸਤੇ ਸਕੂਲ ਬਣਿਆ ਵੀ ਸਾਨੂੰ ਵਿਖਾਉਣ ਜੇ ਕੋਈ ਹਸਪਤਾਲ ਸਰਕਾਰੀ ਬਣਿਆ ਸਾਨੂੰ ਉਹ ਵੀ ਵਿਖਾਉਣ ਇਹਨਾਂ ਨੇ ਆਪਣੀਆਂ ਕੋਠੀਆਂ ਛੱਤ ਲੀਆਂ ਸੈਟ ਪਾ ਲਿਆ 40 ਸਾਲ ਹੋ ਗਏ 40 ਸਾਲਾਂ ਇੱਕੀ ਸਾਡੇ ਮੂੰਹ ਤੇ ਹੁਣ ਕਮੋਦ ਸਾਰੇ ਵੀ ਜੀ ਰਾਜਨੀਤੀ ਹੋਈ ਹੈ ਨਾ ਰਾਜਨੀਤੀ ਦਾ ਜਿਹੜਾ ਸ਼ਿਕਾਅ ਹੋਇਆ ਮੁੰਡਾ ਸਾਡੇ ਤਾਂ ਅੰਦਰੋਂ ਜਿਹੜੇ ਇਹ ਨਾ ਮਾਰਿਆ ਸਾਡਾ ਇਹਨਾਂ ਹੁਣ ਗੱਲ ਇਹ ਹੈ ਵੀ ਹਫਤੇ ਪਹਿਲਾਂ ਵੀ ਅਸੀਂ ਮਿਲੇ ਇਹਨਾਂ ਦੁਖੀ ਸੀਗਾ ਇਹਨਾਂ ਪਰੇਸ਼ਾਨ ਸੀਗਾ ਜਦੋਂ ਪੁੱਛਦੇ ਸੀ ਉਹ ਕਹਿੰਦੇ ਸ਼ਰਮਾ ਜੀ ਅਸੀਂ ਜਿੰਨੀ ਮਿਹਨਤ ਕੀਤੀ ਸਾਰੀ ਖੂਜ ਗਈ ਖੂਜ ਗਈ ਮੈਂ ਇੱਕ ਵੋਲੰਟੀਅਰ ਦੀ ਗੱਲ ਨਹੀਂ ਕਰਦਾ ਗੁਰੂ ਸਾਹਿਬ ਜੀ ਜਿੰਨੇ ਲੋਕਾਂ ਨੇ ਸਪੋਰਟ ਕੀਤੀ ਐ ਐਮਐਲਏ ਉਹ ਸਾਰੇ ਦੇ ਸਾਰੇ ਅਜਿ ਘਲਪੇ ਹੋਏ ਆਹ ਆਹ ਵਾਕਿਆ ਵੀ ਯਾਰਾ ਹੀ ਉੱਥੇ ਕਹੇ ਸਾਡੀ ਬੇਇੱਜ਼ਤੀ ਕੀਤੀ ਐ ਨੇ ਸਾਡੇ ਮੈਂਬਰ ਮੈਂਬਰ ਤਾਂ ਹੀ ਸਾਡੇ ਨਾਲ ਆਇਆ ਨਾ ਤੇ ਮੈਂਬਰ ਸਾਡਾ ਆ ਆ ਮੈਂਬਰ ਉਹ ਉੱਧਰ ਖਾ ਕੇ ਉੱਧਰ ਹੋ ਗਏ ਸਾਡੇ ਮੈਂਬਰ ਵੀ ਇਧਰ ਆ ਗਏ ਕੋਣ ਕਹਿੰਦਾ ਹਾਂਜੀ ਇਹ ਅੰਨ ਲੱਖ ਜਿਹੜੀ ਜਦੋਂ ਗਾਲੇ ਨਾਲ ਲੈਤਾ ਵੀ ਪਹਿਲੇ ਆ 2 ਲੱਖ ਲੈ ਜਾਂਦਾ ਕਿੰਨੇ ਕਿਹਾ ਤੁਹਾਨੂੰ ਉੱਥੇ ਰਹਿਣਾ ਸਾਰੇ ਐਮਐਲਏ ਸਾਰੇ ਬੈਠੇ ਸੀ ਉੱਥੇ ਤੈਨੂੰ ਕਿਹਾ ਕਿੰਨੇ ਪੈਸੇ ਇਹ ਮੁੰਡੇ ਦੂਜੇ ਜਿਹੜੇ ਸਾਡੀ ਵੱਡ ਪਾਰਟੀ ਦੇ ਕਮੋਸਿਕਾਂ ਦੇ ਮੁੰਡੇ ਇਹ ਕਰਾਵਾ ਸੀ ਕਹਿੰਦਾ ਉਹਨਾਂ ਨਾਲ ਆ ਭੋਜੇ ਸਿੰਘ ਉਹਨੇ 2 ਲੱਖ ਰੁਪਇਆ ਲਾ ਗਏ ਨਾਲ ਰੁਪਇਆ ਇੱਕ ਨਹੀਂ ਲਿਆ ਆਪਾਂ ਇਹਨਾਂ ਨੂੰ ਖਵਾ ਮਾਣ ਲਗਾ ਪਿੰਡ ਵਾਸਤੇ ਬਣੇ ਕਾ ਜ ਵਾਸਤੇ ਪਿੰਡ ਦਾ ਕੰਮ ਕਰਨ ਵਾਸਤੇ ਬਣਿਆ ਜਦੋਂ ਬੰਦਗੇ ਨਹੀਂ ਹੋਵੇ ਸਾਡੀ ਲਾਸ਼ ਵੇਖਣ ਆ ਗਏ ਨੇ ਕੋਈ ਵੀ ਰਾਜਨੀਤੀ ਹੋ ਰਹੀ ਹੈ ਅੰਦਰ ਬੈਠੀ ਉਹ ਸਿਆਣਾ ਬੰਦਾ ਮਝ ਵੀ ਸੇਖੋ ਨੇ ਮੰਨ ਲਓ ਪਿੰਡ ਦਾ ਸੋਚਿਆ ਜੋ ਰਲਿਆ ਤੇ ਉਹ ਮੰਨ ਲਓ ਪਿੰਡ ਦਾ ਸੋਚਿਆ ਕਿ ਭਾਈ ਮੰਨੋ ਨੁਕਸਾਨ ਨਾ ਕਰੀ 5 ਸਾਲ ਸਾਡਾ ਪਿੰਡ ਵਰੀ ਨੁਕਸਾਨ ਹੋਇਆ ਸਰਪੰਚੀ ਦਾ ਰੋਲਾ ਸੀ ਕੀ ਸੀ ਹਾਂ ਕੀ ਸਰਪੰਚੀ ਦਾ ਜੀ ਇਹ ਚੜਖੋਤੀ ਕਰਦੇ ਅਸੀਂ 40 ਸਾਲਾਂ ਪਿਛੋਂ ਸਾਡੇ ਪੁੱਤਾਂ ਨੂੰ ਸ਼ੌਂਕ ਸੀ ਸਾਡੇ ਪੁੱਤਾਂ ਨੇ ਸਰਪੰਚੀ ਮੰਗੀ ਸੀ ਅਸੀਂ ਝੋਲੀ ਕਰਕੇ ਨਾ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਤਿੰਨ ਦਿਨ ਅਸੀਂ ਤਿੰਨ ਦਿਨ ਕਰਦੇ ਹਾਂ ਮੁਰਦਾਬਾਦ ਮੁਰਦਾਬਾਦ ਅੱਜ ਜਿਹੜੇ ਹੈਗੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਸ਼ਨਪ੍ਰੀਤ ਸਿੰਘ ਸਰਪੰਚ ਪਿੰਡ ਤਿਰਲਾ ਅੰਦੀ ਜਿਹੜੀ ਹੈਗੀ ਰਾਤ ਡੈਥ ਹੋ ਗਈ ਹੈ ਤੇ ਜਦੋਂ ਅਸੀਂ ਮੌਕੇ ਦਾ ਆਏ ਆ ਬੀਨਾਲ ਐਸਐਚਓ ਅਸੀਂ ਤਿੰਨ ਪਹੁੰਚੇ ਆ ਤਰਸੀਮ ਲਾਲ ਜਿਹੜੇ ਉਹਦੇ ਫਾਦਰ ਨੇ ਉਹਦੇ ਫਾਦਰ ਨੇ ਬਿਆਨ ਲਿਖਾਇਆ ਕਿ ਰਾਤ ਨੂੰ ਰੋਟੀ ਅਸੀਂ ਕੱਠੇ ਖਾਧੀ ਹੈ ਕੱਠੇ ਖਾਣ ਤੋਂ ਬਾਅਦ ਜਦੋਂ ਉਹ ਬਾਥਰੂਮ ਜਾ ਕੇ ਆਇਆ ਉਹਦੇ ਹੱਥ ਤੇ ਜਿਹੜਾ ਹੈਗਾ ਪਿਸਤਲ ਸੀ ਦਾ ਲਾਇਸੈਂਸੀ ਪਿਸਤਲ ਸੀ ਲਾਇਸੈਂਸੀ ਪਿਸਤਲ ਨਾਲ ਹੀ ਬਾਈ ਕਰਕੇ ਤੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲिला ਜਰੀ ਹੈ ਉਸਨੂੰ ਆਪ ਵੀ ਕਰਦੀ ਹੈ ਆ ਤਾਂ ਮਤਿਆਦ ਨੂੰ ਕਿ ਵੀ ਇਸ ਬਾਰੇ ਸਾਨੂੰ ਕਿਸੇ ਦੇ ਕੋਈ ਹੋ ਨਹੀਂ ਹੈ ਕਿਉਂ ਹੋਈ ਹੈ ਇਸ ਬਾਰੇ ਉਹ ਹੀ ਜਾਣਦਾ ਹੈ ਤੇ ਨਾ ਅਸੀਂ ਕਿਸੇ ਦੇ ਖਿਲਾਫ ਕਾਰਵਾਈ ਕਰਾਣੀ ਜਾਂਦੇ ਨਾ ਅਸੀਂ ਕਿਸੇ ਦੇ ਖਿਲਾਫ ਪੋਸਟ ਮਾਰੀ ਅਸੀਂ ਆਪਣੇ ਬੱਚੇ ਦਾ ਪੋਸਟ ਮਾਰਨ ਵੀ ਕਰਾ ਜਾਂਦੇ ਇਸ ਸਬੰਧੀ ਉਹਨਾਂ ਨੇ ਐਸ.ਡੀ.ਮ ਸਾਹਿਬ ਨੂੰ ਵੀ ਲਿਖ ਕੇ ਦਿੱਤਾ ਜਿਹੜਾ ਕਿ ਉੱਥੋਂ ਵੀ ਨਿਯਮਾਂ ਅਨੁਸਾਰ ਜਿਹੜੀ ਕਾਰਵਾਈ ਕਰਨ ਦਾ ਹੁਕਮ ਹੋਇਆ ਅਸੀਂ ਜਿਹੜੀ ਹੈਗੀ ਐਸ.ਡੀ.ਮ ਸਾਹਿਬ ਦੇ ਹੁਕਮ ਅਕੋਰਡਿੰਗ ਜਿਹੜੀ ਡੈਡਬੋਡੀ ਹੈਗੀ ਐ ਪਵਾਰਸਾ ਦੇ ਹਵਾਲੇ ਕਰਦੀ ਹੈ ਸਾਡੇ ਕੋਲ ਜਿਹੜੀ ਐਕਸਚੂਟਰ ਦੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ ਇਲਾਕੇ ਵਿੱਚ ਚੱਟੇ ਪਹਿਲੀ ਇੱਕ ਇੱਕ ਕਿਸੇ ਵੱਲ ਲੋਟ ਕਰਤਰ ਕੀਤਾ ਜਾ ਰਿਹਾ ਸੀ ਉਹ ਉਹ ਦੇਖੋ ਜਿੰਨੇ ਮੂਨੀ ਇਹ ਗੱਲਾਂ ਨੇ ਉਹ ਵਾਸੀ ਆਲਾ ਸਾਨੂੰ ਉਹਦੇ ਨਾਲ ਹੀ ਹੈਗਾ ਸਾਨੂੰ ਤੇ ਪਰਿਵਾਰ ਦੇ ਨਾਲ ਹੈ ਜੋ ਪਰਿਵਾਰ ਨੇ ਸਾਨੂੰ ਸਟੇਟਮੈਂਟ ਲਿਖਾਈ ਹੈ ਅਹੀ ਹਸਪਤਾਲ ਜੋ ਵੀ ਹੈ ਬੰਦੀ ਕਾਰਵਾਈ ਕੀਤੀ ਹੈ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ 174 ਦੀ ਕਾਰਵਾਈ ਆਲਰੇਡੀ ਦੱਸਿਆ ਨੇ ਸੁਦਾਦਿਆ ਕਿ ਸਰਪੰਚ ਨੇ ਮੌਤ ਤੋਂ ਪਹਿਲਾਂ ਆਪਣੇ ਸੋਸ਼ਲ ਅਕਾਊਂਟ ਤੇ ਇੱਕ ਪੋਸਟ ਇੱਕ ਗਜ਼ਲ ਦੀ ਪੋਸਟ ਸਾਂਝੀ ਕੀਤੀ ਗਈ ਸੀ ਜਿਸ ਤੋਂ ਬਾਅਦ ਲਗਾਤਾਰ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਬਿੰਦ ਕੀਤੀ ਜਾ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ